ਜ਼ਿਲ੍ਹੇ ਦੇ ਸਿਵਲ ਹਸਪਤਾਲ ਭਿੱਖੀ ਦਾ ਜ਼ੀ ਮੀਡੀਆ ਦੇ ਵੱਲੋਂ ਦੌਰਾ ਕੀਤਾ ਗਿਆ, ਜਿੱਥੇ ਕਿ ਸਿਹਤ ਵਿਭਾਗ ਦੇ ਕਰੋਨਾ ਦੇ ਪ੍ਰਬੰਧਾਂ ਦਾ ਜਨਾਜ਼ਾ ਨਿਕਲਿਆ ਪਿਆ। ਮਾਮਲੇ ਤੇ ਹਸਪਤਾਲ ਦੇ ਡਾਕਟਰਾਂ ਨੇ ਕਿਹਾ ਕਿ ਹਸਪਤਾਲ ਦੀ ਇਮਾਰਤ ਜੋ ਕਿ ਖੰਡਰ ਹੋ ਚੁੱਕੀ ਹੈ, ਡਾਕਟਰਾਂ ਦੀਆਂ ਟੀਮਾਂ, ਕਈ ਅਸਾਮੀਆਂ ਜੋ ਖਾਲੀ ਪਈਆਂ ਨੇ, ਜਿਸ ਕਾਰਨ ਕਰੋਨਾ ਦੇ ਲਈ ਵਿਸ਼ੇਸ਼ ਵਾਰਡ ਬਣਾਉਣ ਦੀ ਕੋਈ ਸਹੂਲਤ ਇੱਥੇ ਹੈ ਹੀ ਨਹੀਂ ਹੈ ਤੇ ਆਮ ਲੋਕ ਜੋ ਪਰੇਸ਼ਾਨ ਹੋ ਰਹੇ ਨੇ। ਆਮ ਲੋਕਾਂ ਦਾ ਕਹਿਣਾ ਹੈ ਕਿ ਹਸਪਤਾਲ ਦੇ ਵਿੱਚ ਕੋਈ ਸਹੂਲਤ ਹੈ ਹੀ ਨਹੀਂ ਹੈ।
ਉਹ ਹਸਪਤਾਲ ਦੀ ਪਹਿਲੀ ਗੱਲ ਤਾਂ ਇਹ ਬਿਲਡਿੰਗ ਹੈ ਜੀ, ਬਹੁਤ ਪੁਰਾਣੀ ਹੋ ਚੁੱਕੀ ਹੈ ਜੀ, ਇਹ ਨਵੀਂ ਬਣਨੀ ਚਾਹੀਦੀ ਹੈ, ਕਿਸੇ ਟਾਈਮ ਵੀ ਡਿੱਗ ਸਕਦੀ ਹੈ। ਬਾਕੀ ਇੱਥੇ ਡਾਕਟਰਾਂ ਦੀ ਬਹੁਤ ਵੱਡੀ ਘਾਟ ਹੈ, ਡਾਕਟਰ ਨਾ ਮਾਤਰੀ ਨੇ ਜੀ ਅਤੇ ਫਾਰਮਾਸਿਸਟ ਉਹ ਵੀ ਨਾ ਮਾਤਰੀ ਹੈ ਜੀ। ਬਹੁਤ ਬੁਰਾ ਹਾਲ ਹੈ, ਕੋਈ ਮੂਹਰੇ ਡੇਂਗੂ ਵੀ ਸਟਾਰਟ ਹੋਣ ਵਾਲਾ ਹੈ। ਮਰੀਜ਼ਾਂ ਮਰੀਜ਼ ਜਾਣ ਕਿੱਥੇ ਜਾਣ ਜੀ? ਘੱਟੋ ਘੱਟ ਛੱਬੀ ਪਿੰਡ ਪੈਂਦੇ ਆ ਭਿੱਖੀ ਦੇ ਹਸਪਤਾਲ ਨੂੰ ਵੀ ਇੱਥੇ ਡਾਕਟਰਾਂ ਦੀ ਪ੍ਰਬੰਧ ਹੋਣਾ ਚਾਹੀਦਾ ਸੀ। ਸਤਿਕਾਰਯੋਗ ਐਮ ਐਲ ਏ ਸਾਹਿਬ ਵਿਜੇ ਸਿੰਗਲਾ ਜੀ ਨੂੰ ਬੇਨਤੀ ਕੀਤੀ, ਉਹਨਾਂ ਨੇ ਵਿਸ਼ਵਾਸ ਸਾਨੂੰ ਦਵਾਇਆ ਵੀ ਛੇਤੀ ਛੇਤੀ ਡਾਕਟਰਾਂ ਦਾ ਇੰਤਜ਼ਾਮ ਕੀਤਾ ਜਾਊਗਾ ਅਤੇ ਅਸੀਂ ਸਿਹਤ ਮੰਤਰੀ ਸਾਹਿਬ ਨੂੰ ਮਿਲਿਆਂਗੇ, ਅਰਜ਼ੀ ਦਿੱਤੀ ਹੈ, ਤਕਰੀਬਨ ਮਹੀਨੇ ਦੇ ਉੱਤੇ ਹੋ ਗਿਆ। ਬਾਕੀ ਦੇਖੋ ਕੀ ਹੁੰਦਾ ਜੀ, ਕਹਿ ਨਹੀਂ ਸਕਦੇ।
ਭਾਰਤ ਦੇ ਵਿੱਚ ਕਰੋਨਾ ਨੇ ਦਸਤਕ ਦੇ ਦਿੱਤੀ ਹੈ, ਪਰ ਇੱਕ ਪਾਸੇ ਗੱਲ ਕੀਤੀ ਜਾਵੇ ਪੂਰੇ ਵਰਲਡ ਦੀ ਤਾਂ ਵਰਲਡ ਦੇ ਵਿੱਚ ਹੀ ਕਰੋਨਾ ਨੇ ਜਿਹੜੀ ਆਪਣੀ ਦਸਤਕ ਦੇ ਦਿੱਤੀ ਹੈ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਕਈ ਜਿਹੜੇ ਕੇਸ ਨੇਗੇ ਕਰੋਨਾ ਦੇ ਆ ਚੁੱਕੇ ਨੇ। ਕੱਲ੍ਹ ਦੇਖਿਆ ਜਾਵੇ ਮਾਨਸਾ ਦੇ ਵਿੱਚ ਵੀ ਦੋ ਕੇਸ ਜਿਹੜੇ ਸਾਹਮਣੇ ਆਏ ਨੇ। ਹੁਣ ਅਸੀਂ ਭੀਖੀ ਹਸਪਤਾਲ ਦਾ ਦੌਰਾ ਕੀਤਾ ਜੀ ਮੀਡੀਆ ਦੀ ਟੀਮ ਨੇ ਤੇ ਦੇਖਿਆ ਗਿਆ ਹੈਗਾ ਇਸ ਹਸਪਤਾਲ ਦੇ ਵਿੱਚ ਕਰੋਨਾ ਲਈ ਕੋਈ ਵੀ ਵਾਰਡ ਨਹੀਂ ਬਣਾਇਆ ਗਿਆ। ਇੱਕ ਪਾਸੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਸਰਕਾਰ ਵੱਲੋਂ ਵੀ ਕਰੋਨਾ ਲਈ ਵਿਸ਼ੇਸ਼ ਪ੍ਰਬੰਧ ਕੀਤੇ ਗਏ ਨੇ ਹਸਪਤਾਲਾਂ ਦੇ ਵਿੱਚ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਭੀਖੀ ਹਸਪਤਾਲ ਦੀਆਂ ਤਸਵੀਰਾਂ ਨੇਗੀਆਂ ਜਿੱਥੇ ਕੋਈ ਵੀ ਕਰੋਨਾ ਵਾਰਡ ਤੱਕ ਨਹੀਂ ਬਣਾਇਆ ਗਿਆ। ਜੇ ਅਗਰ ਕੋਈ ਪੇਸ਼ੈਂਟ ਇੱਥੇ ਆਉਂਦਾ ਹੈਗਾ ਤਾਂ ਉਹ ਕੋਈ ਉਹਨੂੰ ਸੰਭਾਲਣ ਦੀ ਤਿਆਰੀ ਨਹੀਂ ਗੀ ਇਸ ਹਸਪਤਾਲ ਦੇ ਵਿੱਚ। ਇਹ ਜਿਹੜਾ ਸਰਕਾਰੀ ਹਸਪਤਾਲ ਹੈ ਭੀਖੀ ਦਾ ਹੈਗਾ, ਬਿਲਕੁਲ ਦੇਖੋ ਕਿਸ ਤਰ੍ਹਾਂ ਜਿਹੜਾ ਇਹ ਹੈਗਾ ਇਹ ਬਿਲਕੁਲ ਡਿੱਗਣ ਯੋਗ ਹੋ ਰਿਹਾ ਹੈਗਾ। ਦੇਖੋ ਤੁਸੀਂ ਛੱਤਾਂ ਵੀ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀਆਂ ਛੱਤਾਂ ਨੇਗੀਆਂ ਤੇ ਇਸ ਕਮਰੇ ਨੂੰ ਜਿਹੜਾ ਖਾਲੀ ਵੀ ਕਰਵਾ ਦਿੱਤਾ ਗਿਆ। ਡਾਕਟਰ ਸਾਹਿਬ ਨਮਸਕਾਰ ਜੀ।
ਨਮਸਕਾਰ ਜੀ।
ਡਾਕਟਰ ਸਾਹਿਬ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ ਜਿਹੜੇ ਕਰੋਨਾ ਦੇ ਨੇਗੇ ਇੱਥੇ?
ਇਹ ਕਰੋਨਾ ਨਾਲ ਰਿਲੇਟਡ ਜੋ ਵੀ ਸਾਨੂੰ ਗਾਈਡਲਾਈਨਸ ਆਈਆਂ ਨੇ, ਜਿਵੇਂ ਸੈਨੀਟਾਈਜ਼ਰ, ਮਾਸਕ ਜਾਂ ਗਲਵਜ਼ ਵਗੈਰਾ, ਜੋ ਵੀ ਉਹਦੇ ਨਾਲ ਅਸੀਂ ਪ੍ਰੀਵੈਂਸ਼ਨ ਲਈ ਕਰਨਾ, ਉਸ ਦਾ ਸਾਰੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਮੇਨਲੀ ਉਸ 'ਚ ਆਪਾਂ ਨੂੰ ਆਕਸੀਜਨ ਦੀ ਜ਼ਰੂਰਤ ਪੈਂਦੀ ਹੈ, ਤਾਂ ਉਹ ਆਲਰੇਡੀ ਸਾਡੇ ਕੋਲ ਆਕਸੀਜਨ ਕੰਸਨਟਰੇਟਡ ਹੈਗੇ ਨੇ ਸਤਾਰਾਂ ਅਠਾਰਾਂ ਦੀ ਗਿਣਤੀ 'ਚ। ਬਾਕੀ ਉਰੇ ਇਹ ਆ ਵੀ ਸਾਨੂੰ ਜੋ ਸ਼ੁਰੂ ਤੋਂ ਪ੍ਰੋਬਲਮ ਆ ਰਹੀ ਹੈ ਵੀ ਮੈਡੀਕਲ ਅਫਸਰ ਨਹੀਂ ਹੈ ਕੋਈ ਸਾਡੇ ਕੋਲੇ, ਸਿਰਫ ਇੱਕੋ ਹੀ ਨੇ, ਉਹ ਵੀ ਮਾਰਨਿੰਗ ਡਿਊਟੀ 'ਚ ਹੀ ਹੁੰਦੇ ਨੇਗੇ, ਈਵਨਿੰਗ ਅਤੇ ਨਾਈਟ ਤਾਂ ਉਰੇ ਖਾਲੀ ਹੁੰਦੀ ਹੈ। ਤਾਂ ਮਾਰਨਿੰਗ 'ਚ ਜੋ ਆਏਗਾ ਫਸਟ ਏਡ ਦੇ ਕੇ ਉਸ ਦੇ ਅਕੋਰਡਿੰਗਲੀ ਅਸੀਂ ਉਹਨਾਂ ਨੂੰ ਅੱਗੇ ਭੇਜਾਂਗੇ।
ਜੇ ਅਗਰ ਤੁਹਾਡੇ ਕੋਲ ਕੋਈ ਕਰੋਨਾ ਦਾ ਮਰੀਜ਼ ਆਉਂਦਾ, ਉਹਨੂੰ ਕਿੱਥੇ ਰੱਖੋਗੇ ਤੁਸੀਂ?
ਨਹੀਂ, ਹਾਲੇ ਆਪਣਾ ਚਲੋ ਕਰੋਨਾ ਦਾ ਹੁਣ ਕੇਸ ਕੱਲ੍ਹ ਆਏ ਨੇ ਮਾਨਸਾ ਦੇ ਵਿੱਚ, ਤਾਂ ਉਸ ਦੇ ਅਕੋਰਡਿੰਗਲੀ ਜਿਵੇਂ ਵੀ ਸਾਨੂੰ ਗਾਈਡਲਾਈਨਸ ਆਉਣਗੀਆਂ ਅਸੀਂ ਉਹਦੇ ਅਕੋਰਡਿੰਗਲੀ ਕਰਾਂਗੇ। ਜੋ ਪੋਸੀਬਲ, ਬੈਸਟ ਪੋਸੀਬਲ ਜੋ ਸਾਡੇ ਕੋਲ ਇਨਫਰਾਸਟਰਕਚਰ ਹੈ, ਉਹਦੇ ਅਕੋਰਡਿੰਗਲੀ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਜਿਸ ਤਰ੍ਹਾਂ ਜਿਹੜੇ ਇਹ ਡਾਕਟਰ ਸਾਹਿਬ ਨੇ, ਇਹਨਾਂ ਨੇ ਦੱਸਿਆ ਹੈਗਾ ਵੀ ਇੱਥੇ ਜਿਹੜਾ ਸਾਜੋ ਸਮਾਨ ਹੈ, ਜਿਵੇਂ ਜਿਸ ਤਰ੍ਹਾਂ ਆਕਸੀਜਨ ਵਗੈਰਾ ਜਾਂ ਅ, ਜਿਸ ਤਰ੍ਹਾਂ ਕੋਈ ਸੈਨੀਟਾਈਜ਼ਰ ਵਗੈਰਾ, ਤੇ ਉਹ ਇੱਥੇ ਆ ਚੁੱਕੇ ਨੇ, ਪਰੰਤੂ ਜਿਹੜਾ ਇੱਥੇ ਵਾਰਡ ਵਗੈਰਾ ਕੋਈ ਵੀ ਬਣਾਇਆ ਨਹੀਂ ਗਿਆ, ਕਿਉਂਕਿ ਦੇਖਿਆ ਜਾਵੇ ਇੱਕ ਪਾਸੇ ਪਰ- ਪੰਜਾਬ ਸਰਕਾਰ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਅ, ਸਿਹਤ ਮੰਤਰੀ ਵੱਲੋਂ ਕਿਹਾ ਜਾ ਰਿਹਾ ਵੀ ਹਰ ਹਸਪਤਾਲ ਦੇ ਵਿੱਚ ਵਾਰਡ ਵਗੈਰਾ ਬਣਾ ਦਿੱਤੇ ਗਏ ਨੇ, ਪਰ ਜਿਹੜਾ ਇਹ ਮ, ਭੀਖੀ ਦਾ ਸਰਕਾਰੀ ਹਸਪਤਾਲ ਹੈ, ਇੱਥੇ ਕੋਈ ਵੀ ਵਾਰਡ ਨਹੀਂ ਬਣਾਇਆ ਗਿਆ। ਇਹ ਜਿਹੜੇ ਇੱਥੋਂ ਦੇ ਡਾਕਟਰ ਨੇ, ਉਹਨਾਂ ਦਾ ਕਹਿਣਾ ਹੈਗਾ ਵੀ ਉਹ ਉਡੀਕ ਕਰ ਰਹੇ ਨੇ ਵੀ ਜਿਸ ਜਦੋਂ ਕੋਈ ਕਰੋਨਾ ਦਾ ਜਿਹੜਾ ਮਰੀਜ਼ ਹੈ ਇੱਥੇ ਆਊਗਾ, ਉਸ ਤੋਂ ਬਾਅਦ ਹੀ ਇੱਥੇ ਵਾਰਡ ਬਣਾਇਆ ਜਾਊਗਾ। ਅ, ਸੰਜੀਵ ਲੱਕੀ, ਜੀ ਮੀਡੀਆ, ਭੀਖੀ, ਮਾਨਸਾ।